ਕੈਂਟਰ ਸਾਰੀ ਕਿਸਮ ਦੇ 50 ਰੁਪਏ।
ਗਰੀਬਾਂ ਕੇ ਕੱਪੜੇ ਉਤਾਰ ਲੋ।
ਟਰੈਲਿੰਗ ਜ਼ਿਮੀਂਦਾਰ ਕੀ।
ਗੌਰਮੈਂਟ ਨੂੰ ਕਹਿ ਦੋ।
ਇਸ ਤੋਂ ਪਹਿਲਾਂ ਵੀ ਕਿਸੇ ਸਰਕਾਰ ਨੇ ਇਸ ਤਰ੍ਹਾਂ ਦਾ ਕੰਮ ਕਰਿਆ?
ना कांग्रेस ने। 20 रुपए लगते थे, अब कर दिए 50 रुपये, 100 रुपये। गरीब बंदे जी, मान के बाहर के बंदे क्या करें जी?
ਇਹ ਝਾੜੂ ਕੀ ਸਰਕਾਰ ਜਿਹੜੀ ਬਣੀ ਆ, ਇਹ ਬਣਾਈ ਤਾਂ ਗਰੀਬਾਂ ਵਾਸਤੇ ਦੀ ਕਰੇ।
कर रही है, अपने वास्ते बनाया। 50 रुपए, 100 रुपये नहीं मारे तो थपेड़े मारेंगे।
अच्छा।
पैसे दो जी।
ਮਾਸਟਰ, ਥੋੜ੍ਹੇ ਜਿਹਾ ਪਿੱਛੇ ਨੂੰ ਹਟੋ।
हाँ जी।
ਮਾਸਟਰ ਜੀ।
ਕੁੱਤੇ ਕੇ ਵੀ
खाली
रेहड़ी लेके जा रहे हैं ना मंडी में।
ਠੀਕ ਹੈ।
ਮਾਸਟਰ ਜੀ, ਕਿਰਾਇਆ ਦਿਖਣ ਤੋਂ ਮਾੜਾ ਜਿਹਾ ਪਿੱਛੇ।
ਪੰਜਾਬ ਸਰਕਾਰ ਮੁਰਦਾਬਾਦ, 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 ਠੇਕੇਦਾਰ ਮੁਰਦਾਬਾਦ,
ਹਾਂਜੀ, ਕਿਆ ਮਸਲਾ ਹੈ ਤੁਹਾਡਾ ਅੱਜ ਦਾ?
ਮਸਲਾ ਇਹ ਤਾਂ ਜੀ, ਕਮੇਟੀ ਮਾ ਹਮਾਰੀ ਗੱਲਬਾਤ ਹੋਈ ਸੈਕਟਰੀ ਸਾਹਿਬ ਗੈਲ ਵੀ 1500 ਰੁਪਏ ਮਹੀਨਾ ਠੇਕੇਦਾਰ ਨੂੰ ਦੇਣਾ ਜੀ।
ਠੀਕ।
1500 ਰੁਪਏ ਮਹੀਨਾ ਠੇਕੇਦਾਰ ਨੂੰ ਦਿੰਦੇ ਰਹੇ। ਠੇਕੇਦਾਰ ਨੇ 3-4 ਦਿਨ ਤੇ ਗੁੰਡੇ ਆਪਣੇ ਬੁਲਾ ਕਾ, ਮੁੰਡੇ ਬੁਲਾ ਕਾ, ਕਿਸੇ ਨੂੰ ਕਹੇਗਾ ਸਿਲੰਡਰ ਚੱਕ ਲੈਂਗੇ, 100 ਰੁਪਏ ਦਿਓ। ਠੇਕੇਦਾਰ 10-12, 10-12 ਮੁੰਡੇ ਹਮਾਰੇ ਠੇਕੇਦਾਰ ਗੈਲ।
ਥੱਪੜ ਮਾਰਨੇ ਵਾਸਤੇ ਤਿਆਰ ਹੋ ਗਿਆ।
ਠੀਕ ਹੈ।
ਕੁੱਟਣ ਵਾਸਤੇ ਸਭ ਕੁਛ।
ਕੌਣ ਹੈ ਠੇਕੇਦਾਰ?
ਠੇਕੇਦਾਰ ਆ ਰਾਜਪੁਰੇ, क्या नाम है उसका? ਰਾਜਿੰਦਰ, ਰਾਜਿੰਦਰ ਠੇਕੇਦਾਰ ਹੈ ਜੀ।
ਠੀਕ ਹੈ। ਇਹ ਨਗਰ ਕੌਂਸਲ ਨੇ ਰੱਖਿਆ ਹੈ ਜਾਂ ਮਾਰਕੀਟ ਕਮੇਟੀ ਨੇ ਰੱਖਿਆ ਹੈ?
ਮਾਰਕੀਟ ਕਮੇਟੀ ਨੇ ਰੱਖਿਆ ਹੋਇਆ ਜੀ।
ਮਾਰਕੀਟ ਕਮੇਟੀ ਨੇ ਜੀ।
ਸੈਕਟਰੀ ਨੇ?
ਸੈਕਟਰੀ ਸਾਹਿਬ ਨੇ ਜੀ।
ਸੈਕਟਰੀ ਦਾ ਕੀ ਨਾਮ ਹੈ?
ਗੁਰਨਾਮ। ਗੁਰਨਾਮ
ਚਲੇ ਗਿਆ ਯਾਰ।
ਚਲੋ, ਸੈਕਟਰੀ ਨੇ ਰੱਖਿਆ ਹੈ।
ਨਾ ਨਹੀਂ ਉਹਦਾ ਪਤਾ।
ਫਿਰ ਹੁਣ ਤੁਹਾਡਾ ਕਿਆ ਮੰਗ, ਕਿਆ ਤੁਹਾਡੀ?
ਮੰਗ ਕਿਆ, ਜੋ 50 ਰੁਪਏ ਦੇ ਰਹੇ ਆਪਾਂ ਉਹੀ ਦੇ ਸਕਾਂ, ਉਸ ਤੋਂ ਉੱਪਰ ਆਪਾਂ ਕਿਰਾਇਆ ਨਹੀਂ ਦੇ ਸਕਦੇ।
ਠੀਕ ਹੈ, ਜੇ ਹੁਣ ਤੁਸੀਂ ਅੱਜ ਜਿਹੜੀ ਇਹ ਬੰਦ ਕਰੀ ਹੈ, ਜਿਹੜੀ ਸਬਜ਼ੀ ਮਾਰਕੀਟ ਅੱਜ, ਫੜੀ ਮਾਰਕੀਟ ਸਾਰੀ ਬੰਦ ਕਰ ਦੀ, ਇਹ ਕਿੰਨੇ ਦਿਨ ਵਾਸਤੇ?
ਇਹ 10 ਦਿਨ ਵੀ ਚੱਲ ਸਕਦਾ, ਜਦ ਤੱਕ ਕਿਰਾਇਆ ਨਹੀਂ ਹੁੰਦਾ ਸੈਕਟਰੀ ਮਾਰੀ। 50 ਰੁਪਏ ਦੇ ਉੱਪਰ ਆਪਾਂ ਦੇ ਨਹੀਂ ਸਕਦੇ ਜੀ।
ਠੀਕ ਹੈ।
ਇਸ ਤੋਂ ਉੱਪਰ ਨਹੀਂ, ਸਾਰੇ ਗਰੀਬ ਬੰਦੇ ਆ ਰੇਹੜੀ ਵਾਲੇ।
ਸਾਰੇ ਗਰੀਬ ਬੰਦੇ ਜੀ।
ਕਿਸੇ ਨੂੰ ਮਿਲੇ ਹੈ ਹੁਣ ਤੁਸੀਂ ਨਗਰ ਕੌਂਸਲ ਮਾ ਜਾ ਕੇ ਕਿਸੇ ਨੂੰ ਜਾਂ ਮਾਰਕੀਟ ਕਮੇਟੀ ਮਾ?
ਕਿਸੇ ਨੂੰ ਮਿਲੇ ਜੀ।
ਕਿਸੇ ਨੂੰ ਨਹੀਂ?
ਨਾ ਜੀ ਨਾ।
ਤੁਹਾਡੇ ਕੋਲ ਕੋਈ ਆਇਆ ਹੋਏ?
ਨਾ ਜੀ, ਕੋਈ ਨਹੀਂ ਆਇਆ ਜੀ।
ਠੀਕ ਹੈ, ਇਹ ਕਦ ਤੇ ਲਾਗੂ ਹੋਇਆ ਕਿਰਾਇਆ?
ਕਿਰਾਇਆ ਹੋਇਆ ਜੀ ਉਹ 31 ਮਾਰਚ ਤੇ ਜੀ।
31 ਮਾਰਚ ਤੇ। ਪਹਿਲਾਂ ਤੁਸੀਂ ਦਿਆ?
ਪਹਿਲਾਂ ਦਿਆ, ਕਮੇਟੀ ਨੂੰ 50 ਰੁਪਏ ਦੇ ਰਹੇ ਆ ਜੀ।
ਠੀਕ ਹੈ।
50 ਰੁਪਏ ਰੇਹੜੀ ਫੜ੍ਹੀ ਦਾ ਕਿਰਾਇਆ ਜੀ।
ਹੁਣ ਇਹ ਜ਼ਬਰਦਸਤੀ ਹੈ?
ਜ਼ਬਰਦਸਤੀ ਕਰ ਰਹੇ ਆ ਜੀ।
ਠੀਕ।
100 ਰੁਪਏ ਕਿਰਾਇਆ ਮੰਗ ਰਹੇ, ਕਿਸੇ ਦਾ 150 ਮੰਗ ਰਹੇ, ਕਿਸੇ ਦਾ 200 ਮੰਗ ਰਹੇ ਆ ਜੀ।
ਥੱਪੜ ਲਗਾ ਕੇ ਵੀ ਲੈ ਰਹੇ ਪੈਸੇ।
ਅੱਛਾ, ਧੱਕੇ ਦੇ ਵੀ। ਜਿਹੜਾ ਨਹੀਂ ਦਿੰਦਾ ਫਿਰ?
ਨਹੀਂ ਦਿੰਦਾ, ਕੱਲੇ ਮੈਂ ਧੱਕੇ ਦੇ ਪੈਸੇ ਕੱਢਾਂ ਜੀ, ਤੇਰੀ ਰੇਹੜੀ ਚੱਕ ਲੈਂਗੇ, ਤੇਰਾ ਸਿਲੰਡਰ ਚੱਕ ਲੈਂਗੇ ਜੀ।
ਠੀਕ ਹੈ।
ਕੋਈ ਸਹੂਲਤ ਨਹੀਂ ਦੇ ਰਹੇ, ਕੋਈ ਲਾਈਟ ਨਹੀਂ ਹੈ, ਕੋਈ ਬਿਜਲੀ ਨਹੀਂ ਹੈ, ਕੋਈ ਪਾਣੀ ਨਹੀਂ ਹੈ ਜੀ, ਹੈ, ਕੋਈ ਸਫਾਈ ਵਾਲਾ ਨਹੀਂ ਹੈ ਜੀ ਉਰਾ।
ਕੋਈ ਲਾਈਟ ਕੀ ਨਹੀਂ
ਠੀਕ ਹੈ।
ਕੁਝ ਵੀ ਨਹੀਂ ਹੈ ਯਹਾਂ ਜੀ।
ਠੀਕ ਹੈ, ਫੈਸਿਲਿਟੀ ਕੋਈ ਨਹੀਂ ਦੇ ਰਹੇ?
ਕੁਝ ਵੀ ਨਹੀਂ ਦੇ ਰਹੇ ਜੀ। ਮੈਨੂੰ ਇੱਕ ਦਿਨ ਕਹਿ ਰਿਹਾ ਠੇਕੇਦਾਰ ਜੀ, ਕਹਿੰਦਾ ਗੋਲੀਆਂ ਵੀ ਚੱਲ ਜਾ ਜੀ ਕਹਾ।
ਅੱਛਾ।
ਹਾਂ ਜੀ, ਹਾਂ।
ਠੀਕ ਹੈ, ਵੀ ਗੋਲੀ
ਗੋਲੀਆਂ ਵੀ ਚੱਲ ਜਾਏ ਆ। ਨਾਥ ਨੇ ਕਿਰਾਇਆ ਫਾਲਤੂ ਦਿਆ।
ਜਿਹਨੇ ਕਿਰਾਇਆ ਨਾ ਦਿਆ?
ਗੋਲੀਆਂ ਚੱਲ ਜਾਏਂਗੀ ਜੀ।
ਅੱਛਾ। ਇਹ ਨਗਰ ਕੌਂਸਲ ਨੇ ਲਾਇਆ ਠੇਕੇਦਾਰ ਉਰੇ?
ਨਾ ਜੀ, ਇਹ ਮਾਰਕੀਟ ਕਮੇਟੀ।
ਮਾਰਕੀਟ ਕਮੇਟੀ ਨੇ।
ਕਮੇਟੀ ਨੇ ਜੀ।
ਮੰਡੀ ਬੋਰਡ ਨੇ।
ਮੰਡੀ ਬੋਰਡ ਨੇ।
ਪੰਜਾਬ ਮੰਡੀ ਬੋਰਡ।
ਪੰਜਾਬ ਮੰਡੀ ਬੋਰਡ ਨੇ।
ਪਹਿਲਾਂ ਵੀ ਠੇਕੇਦਾਰ ਤਾ ਕੋਈ ਇਸ ਤੇ?
ਪਹਿਲਾਂ ਵੀ ਹੈ ਤਾ ਜੀ, ਪਹਿਲਾਂ ਕਮੇਟੀ ਵਾਲੇ ਲਵਾ, ਉਸ ਤੋਂ ਪਹਿਲਾਂ ਠੇਕੇਦਾਰ ਤੇ ਜੀ।
ਠੀਕ ਹੈ।
ਹਾਂ, ਉਹ ਵੀ 50 ਰੁਪਏ ਲੈ ਕੇ ਆਦਾ ਜੀ।
ਠੀਕ ਹੈ। ਇਹਨਾਂ ਨੇ ਆ ਕੇ ਜ਼ਬਰਦਸਤੀ ਗੁੰਡਾ
ਜ਼ਬਰਦਸਤੀ ਕਰਿਆ ਜੀ, ਬਿਲਕੁਲ ਜ਼ਬਰਦਸਤੀ ਧੱਕਾਸ਼ਾਹੀ ਕਰ ਰਹੇ ਆ ਜੀ।
ਤੁਸੀਂ ਐਮਐਲਏ ਨੂੰ ਮਿਲੇ ਇਸਕੇ ਬਾਰੇ में ਕਦੇ?
ਨਾ, ਮਿਲੇ ਆ ਜੀ।
ਹਾਂ, ਕਿਆ ਕਹਿ ਰਹੇ?
ਵੀ 50 ਰੁਪਏ ਦੀਜੋ, ਪਹਿਲਾਂ ਵੀ ਐਮਐਲਏ ਨੂੰ ਕਿਹਾ
ਠੀਕ ਹੈ।
उन्हें रसीदा नहीं दी।
ਕੱਲ ਵੀ ਆਇਆ ਤਾਂ ਐਮਐਲਏ, ਮੈਨੂੰ ਪਤਾ ਲੱਗਿਆ यहाँ।
यहाँ नहीं आए जी।
यहाँ नहीं आया?
यहाँ नहीं आए जी।
थाने पर आया था।
ठीक है।
थाने पर आया था।
ठीक है।
हाँ, रसीदा है जी अपने पास।
रसीदा है उसकी?
कमेटी की पड़ी है।
50 ਰੁਪਏ ਜਿਹੜੀ 50 ਰੁਪਏ ਦਵੇਂ?
हाँ, मार्केट कमेटी की रसीदा पड़ी है जी, पक्की रसीदा।
ਤੁਹਾਨੂੰ ਕੋਈ ਫੈਸਿਲਿਟੀ ਮਿਲ ਰਹੀ ਉਰੇ?
कुछ भी नहीं मिला जी।
ਠੀਕ।
कोई फैसिलिटी नहीं है, कुछ नहीं है यहाँ से।
हमने ठेका लिया बारी।
जो गामा ठेका लिया 15 लाख में, हमारे सामने लिया 15। कल्लू ने 50 लाख का ठेका ले लिया, कल्लू आंग मानो 1000 रुपए दो, हम इन्हों 1000 रुपए थोड़ी देवांगे।
रसीद है ये ठेकेदार की।
अरे 3000 का ठेका लेगा, ले ली उन्हें।
सब रसीदें हैं। सारी जितनी भी कटी है ना, सारी रसीदें हैं इनकी 100 रुपए।
आने वाले व्हीकल का पैसा मांग रहे हैं।
डेली की रसीदें हैं 100 रुपए।
ਜਿਹੜਾ ਅੰਦਰ ਵਾਹੀਕਲ ਆਏਗਾ, उसका ही पैसा ले रहे?
उसके पैसे मांग रहे हैं जी, कार के, मोटरसाइकिल के, स्कूटर के, रेहड़ी के, सारे के पैसे मांग रहे हैं जी।
ठीक है।
बोर्ड लग रहा है जी इनका।
ठीक है।
ये रेहड़ी फड़ी वाले एक दिन बाजा पता नहीं बाजा जी, रोटी खावा कहते किस तरह खा रहे हैं, अपने बच्चे किस तरह पाल रहे हैं जी।
ਇਹ ਸੀਗਾ ਵੀ ਜਿਹੜਾ ਯੂਜ਼ਰ ਚਾਰਜ ਦਾ ਠੇਕਾ ਪੁਰਾਣੀ ਸਬਜ਼ੀ ਮੰਡੀ ਲਾਲੜੂ ਦਾ, ਉਹ ਡੀਐਨਆਈਟੀ ਰਾਹੀਂ ਆਨਲਾਈਨ ਠੇਕਾ ਹੋਇਆ ਹੈਗਾ। ਯੂਜ਼ਰ ਚਾਰਜ ਦਾ ਠੇਕਾ ਜਿਹੜਾ ਰਵੀ ਕੁਮਾਰ ਠੇਕੇਦਾਰ ਹੈਗਾ, ਉਹਦਾ ਕੋਈ ਇਸ਼ੂ ਜਿਹਾ ਆਇਆ ਸੀਗਾ ਵੀ ਉਹਦੇ ਵੱਲੋਂ ਜਿਹੜੀ ਹੈਗੀ ਹੈ 100 ਰੁਪਏ ਪਰਚੀ ਕੱਟੀ ਜਾ ਰਹੀ ਹੈ, ਪਰੰਤੂ ਜਿਹੜੀ ਸਾਡੀ ਡੀਐਨਆਈਟੀ ਦੀ ਸ਼ਰਤਾਂ ਮੁਤਾਬਕ 50 ਵਰਗ ਫੁੱਟ ਤੱਕ 50 ਰੁਪਏ ਹੈ ਤੇ ਜੇਕਰ ਉਸ ਤੋਂ ਵੱਧ ਦੀ ਕੋਈ ਜਗ੍ਹਾ ਯੂਜ਼ ਕਰਦਾ ਕਮੇਟੀ ਦੀ ਤਾਂ ਉਹਦੀ 100 ਰੁਪਏ ਹੈ। ਉਸੇ ਮੁਤਾਬਕ ਹੀ ਪਰਚੀ ਲਈ ਜਾ ਰਹੀ ਹੈ। ਕਿਉਂਕਿ ਅਵੇਅਰਨੈਸ ਦੀ ਗੱਲ ਕਰਕੇ ਅੱਜ ਮੈਂ ਫਿਰ ਉਹਨਾਂ ਨੂੰ ਪ੍ਰੋਪਰ ਰੇਹੜੀ ਫੜ੍ਹੀ ਵਰਕਰ ਮੇਰੇ ਕੋਲ ਆ ਕੇ ਗਏ ਆ, ਉਹਨਾਂ ਨੂੰ ਸਮਝਾਇਆ ਵੀ ਜਿਹਦੀ 50 ਵਰਗ ਫੁੱਟ ਤੱਕ ਹੈਗੀ ਆ ਥਾਂ, ਉਹ 50 ਰੁਪਏ ਰੇਹੜੀ ਹੈ ਤੇ ਜੇਕਰ ਉਸ ਤੋਂ ਵੱਧ ਦੀ ਕੋਈ ਵਰਤਦਾ, ਡੀਐਨਆਈਟੀ ਮੁਤਾਬਕ ਜੋ ਹੈਗਾ ਉਹਦੇ ਉਨੇ ਚਾਰਜਿਸ ਲਏ ਜਾਣਗੇ। ਬਾਕੀ ਉਹਨਾਂ ਵੱਲੋਂ ਕੁਝ ਇਸ਼ੂਜ਼ ਉਠਾਏ ਗਏ ਸੀਗੇ, ਉਹ ਸ਼ਾਮ ਨੂੰ 5:30 ਵਜੇ ਮੈਂ ਠੇਕੇਦਾਰ ਵੀ ਬੁਲਾਇਆ ਤੇ ਦੂਜਾ ਹੈਗਾ ਉਹਨਾਂ ਨੂੰ ਵੀ ਦੁਬਾਰੇ ਫੇਰ ਉਹਨਾਂ ਨੂੰ ਸੱਦਿਆ ਹੈਗਾ। ਇਹ ਸ਼ਾਰਟ ਆਊਟ ਕਰਕੇ ਇਹਨੂੰ ਪ੍ਰੋਪਰ ਜੋ ਵੀ ਉਹ ਨਾਲ ਹੈਗਾ ਸਰਕਾਰ ਦੀ ਜੋ ਰੈਵਨਿਊ ਹੈ ਉਹ ਇਕੱਠਾ ਕਰਕੇ ਠੇਕੇਦਾਰ ਵੱਲੋਂ ਸਾਨੂੰ ਦਿੱਤਾ ਜਾਂਦਾ।